ਹੜ੍ਹਾਂ ਦੀ ਮਾਰ ਝੱਲ ਰਹੇ Firozpur ਦੇ ਲੋਕਾਂ ਵਾਸਤੇ Educate Punjab ਪ੍ਰੋਜੈਕਟ ਸੰਸਥਾ ਲਗਾਤਾਰ ਮਦਦ ਕਰ ਰਹੀ ਹੈ। ਮਦਦ ਦੇ ਹੱਥ ਅੱਗੇ ਵਧਾਏ ਜਾ ਰਹੇ ਨੇ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਪਸ਼ੂ ਧਨ ਦਾ ਨੁਕਸਾਨ ਹੋਇਆ ਸੀ, ਜਿਨ੍ਹਾਂ ਦੇ ਪਸ਼ੂ ਪਾਣੀ ਦੇ ਵਿੱਚ ਰੁੜ ਗਏ ਸਨ ਜਾਂ ਫਿਰ ਗੱਲ ਕੀਤੀ ਜਾਵੇ ਜਿਨ੍ਹਾਂ ਦੇ ਪਸ਼ੂ ਮਰ ਗਏ ਸਨ, ਉਹਨਾਂ ਲੋਕਾਂ ਨੂੰ ਨਵੇਂ ਪਸ਼ੂ ਦਿੱਤੇ ਗਏ ਸਨ। ਤੇ ਇਸੇ ਮਦਦ ਵਿਚਾਲੇ ਅੱਜ ਜਿਨ੍ਹਾਂ ਕਿਸਾਨਾਂ ਦੀ ਫਸਲ ਨੁਕਸਾਨੀ ਗਈ, ਉਹਨਾਂ ਕਿਸਾਨਾਂ ਨੂੰ ਅਗਲੀ ਫਸਲ ਬੀਜਣ ਦੇ ਲਈ, ਬੀਜ ਖਰੀਦਣ ਦੇ ਲਈ 5-5 ਹਜ਼ਾਰ ਰੁਪਏ ਦਿੱਤੇ ਗਏ, ਤਾਂ ਜੋ ਕਿਸਾਨ ਆਪਣੀ ਅਗਲੀ ਫਸਲ ਬੀਜ ਸਕਣ। ਇਸ ਦਰਮਿਆਨ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ gianiraghbirsingh ਜੀ ਖਾਸ ਤੌਰ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਹ ਚੈੱਕ ਕਿਸਾਨਾਂ ਨੂੰ ਵੰਡੇ ਗਏ। ਇਸ ਤਰੀਕੇ ਦੇ ਨਾਲ ਕਰੀਬ 1 ਕਰੋੜ 55 ਲੱਖ ਦੀ ਇਹ ਰਾਸ਼ੀ ਕਿਸਾਨਾਂ ਨੂੰ ਦਿੱਤੀ ਗਈ। ਦੱਸਦੇ ਕਿ Educate Punjab ਪ੍ਰੋਜੈਕਟ ਸੰਸਥਾ ਲਗਾਤਾਰ ਕਿਸਾਨਾਂ ਦੀ ਮਦਦ ਕਰ ਰਹੀ ਹੈ। ਹੜ੍ਹ ਪੀੜਤਾਂ ਦੇ ਮੁੜ ਵਸੇਬੇ ਦੇ ਲਈ ਹਰ ਯਤਨ ਕੀਤੇ ਜਾ ਰਹੇ ਨੇ, ਤਾਂ ਜੋ ਕਿਸਾਨਾਂ ਨੂੰ ਅਤੇ ਲੋਕਾਂ ਨੂੰ ਇਸ ਮੁਸ਼ਕਿਲ ਘੜੀ ਦੇ ਵਿੱਚ ਨਿਕਲਣ ਦੇ ਲਈ ਸਹਾਰਾ ਦਿੱਤਾ ਜਾ ਸਕੇ। ਤੇ ਇਸੇ ਸਹਾਰੇ ਸਦਕਾ, ਇਸੇ ਮਦਦ ਸਦਕਾ ਅੱਜ ਕਿਸਾਨਾਂ ਦੀ ਇਹ ਮਦਦ ਕੀਤੀ ਗਈ, ਜਿੱਥੇ ਉਹਨਾਂ ਨੂੰ ਬੀਜ ਖਰੀਦਣ ਦੇ ਲਈ ਪੈਸੇ ਦਿੱਤੇ ਗਏ।
ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ Educate Punjab ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ। ਸਾਨੂੰ ਕੋਈ ਵੀ ਸਹਾਰਾ ਨਹੀਂ ਰਿਹਾ, ਘਰ ਵੀ ਡਿੱਗ ਪਿਆ, ਫਸਲਾਂ ਵੀ ਖਰਾਬ ਹੋ ਗਈਆਂ ਤੇ ਚਲੋ ਜਿੰਨੀ ਸਾਨੂੰ ਰਾਸ਼ੀ ਮਿਲੀ ਹੈ ਤੇ ਇੰਨਾ ਹੀ ਬਹੁਤ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਬੜੀ ਖੁਸ਼ੀ। ਕਹਿੰਦੇ ਅੱਜ ਪਾਪਾ ਤੁਹਾਨੂੰ ਚੈੱਕ ਮਿਲਣਾ, ਪੋਤਰੇ ਵੀ ਕਹਿੰਦੇ ਆ ਤੁਹਾਨੂੰ ਚੈੱਕ ਮਿਲਣਾ, ਜਦੋਂ ਬੈਂਕ 'ਚੋਂ ਤੁਸੀਂ ਪੈਸੇ ਕਢਾ ਕੇ ਲਿਆਂਦੇ ਨਾ, ਸਾਨੂੰ 50-50 ਰੁਪਈਏ ਦੇਣੇ। ਮੈਂ ਕਿਹਾ ਕੋਈ ਨਹੀਂ, 100-100 ਲੈ ਲਿਓ, ਮੈਂ ਕਿਹਾ ਕੋਈ ਗੱਲ ਨਹੀਂ।
ਸੋ 22 ਅਗਸਤ ਤੋਂ ਹੀ ਦਾਸ ਇੱਥੇ ਹੈ ਤੇ ਇਹ ਸੇਵਾ ਗੁਰੂ ਸਾਹਿਬ ਕਰਵਾ ਰਹੇ ਆ। ਇਹਨਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੋ ਗਿਆ। 8-8 ਫੁੱਟ ਪਾਣੀ ਮੈਂ ਦੇਖਿਆ ਸੀ, ਕਿਸ਼ਤੀਆਂ ਲੈ ਕੇ ਇਹਨਾਂ ਨੂੰ ਜਾ ਕੇ ਲੰਗਰ ਪਹੁੰਚਾਉਂਦੇ ਪਏ ਸੀਗੇ। ਸ਼ੁਰੂ ਸ਼ੁਰੂ ਤੋਂ 2-3 ਹਫ਼ਤੇ ਬਾਅਦ ਪਾਣੀ ਥੱਲੇ ਚਲਾ ਗਿਆ, ਡੰਗਰ ਮਾਰੇ ਗਏ, ਬੱਚੇ ਸਕੂਲਾਂ ਨਹੀਂ ਜਾ ਸਕੇ, ਫੀਸਾਂ ਨਹੀਂ ਮਾਂ ਪਿਓ ਦੇ ਸਕਦੇ, ਤਾਂ ਅਸੀਂ ਬੱਚਿਆਂ ਦੀ ਫੀਸਾਂ ਦੇਣੀ ਸ਼ੁਰੂ ਕਰਤੀਆਂ। ਹੁਣ ਜਦੋਂ ਪਾਣੀ ਬਿਲਕੁਲ ਸੁੱਕ ਗਿਆ ਤੇ ਇਹਨਾਂ ਦੀ ਅਗਲੀ ਬਿਜਾਈ ਕਰਾਣੀ ਹੈ, ਸੋ ਇਹਨਾਂ ਨੂੰ ਅਸੀਂ 5000 ਰੁਪਇਆ ਏਕੜ ਦੇ ਹਿਸਾਬ ਨਾਲ, 6000 ਏਕੜ ਤਕਰੀਬਨ ਸਾਡੇ ਹੱਥ ਆਈ ਆ। ਅਸੀਂ 8 ਪਿੰਡ ਇੱਧਰ ਦੇ Firozpur ਦੇ ਲਏ ਆ, 4 ਅਜਨਾਲਾ ਦੇ ਲਏ ਆ, ਤੇ ਉਹਦੇ ਅੱਜ ਚੈੱਕ ਵੰਡ ਰਹੇ ਹਾਂ ਅਸੀਂ ਇੱਥੇ, ਤਾਂ ਕਿ ਇਹ ਆਪਣੀ ਮਰਜ਼ੀ ਨਾਲ ਬੀਜ ਖਰੀਦ ਲੈਣ ਤੇ ਆਪਣੇ ਜ਼ਮੀਨ ਦੁਬਾਰਾ ਵਾਹ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ। ਸੋ ਬੱਚਿਆਂ ਦੀਆਂ ਫੀਸਾਂ ਪਿੱਛੇ 47 ਲੱਖ ਰੁਪਏ ਦੀਆਂ ਅਸੀਂ ਦਿੱਤੀਆਂ ਸੀਗੀਆਂ, ਡੰਗਰ ਦੇ ਦਿੱਤੇ ਸੀਗੇ। ਅੱਜ 1 ਕਰੋੜ ਤੇ 55 ਲੱਖ ਰੁਪਏ ਦੇ ਚੈੱਕ ਵੰਡੇ ਜਾ ਰਹੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਔਰ ਮਹਾਰਾਜ ਆਪੇ ਸੇਵਾ ਲਾ ਰਹੇ। ਔਰ ਸਾਰੀ ਦੁਨੀਆ 'ਚ ਮੈਂ ਫਿਰਦਾ ਔਰ ਦੁਨੀਆ ਮੈਨੂੰ ਇਹਨਾਂ ਵਿੱਚ ਮਦਦ ਕਰਦੀ ਹੈ, ਸਹਿਯੋਗ ਦਿੰਦੀ ਹੈ।
Educate Punjab ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾਵਾਂ ਲਈ ਜੋ ਕਿ ਪੜਾਅ ਦਰ ਪੜਾਅ ਅੱਗੇ ਵਧ ਰਿਹਾ ਹੈ, ਤੇ ਅੱਜ ਜਿੱਥੇ ਅਸੀਂ ਪਹਿਲਾਂ ਸੇਵਾਵਾਂ ਕੀਤੀਆਂ ਨੇ, ਜਿਹਦੇ ਵਿੱਚ ਘਰ ਘਰ ਰਾਸ਼ਨ ਪਹੁੰਚਾਉਣ ਦੀ ਜਾਂ ਹੋਰ ਲੋੜੀਂਦਾ ਸਮਾਨ ਪਹੁੰਚਾਉਣ ਦੀ ਸੇਵਾ ਕੀਤੀ ਗਈ ਹੈ, ਘਰਾਂ ਦੇ ਸਰਵੇ ਕੀਤੇ ਗਏ ਨੇ, 18 ਦੁਧਾਰੂ ਪਸ਼ੂ ਦਿੱਤੇ ਗਏ ਨੇ, ਉਸ ਤੋਂ ਇਲਾਵਾ 370 ਬੱਚਿਆਂ ਦੀਆਂ ਫੀਸਾਂ ਦਿੱਤੀਆਂ ਗਈਆਂ ਨੇ, ਤੇ ਅੱਜ 1000 ਕਿਸਾਨਾਂ ਨੂੰ ਤਕਰੀਬਨ 1.5 ਕਰੋੜ ਦੀ ਰਾਸ਼ੀ ਜਿਹੜੀ ਹੈ ਉਹ ਸਹਾਇਤਾ ਰੂਪ ਵਿੱਚ ਦਿੱਤੀ ਗਈ ਹੈ, ਤਾਂ ਕਿ ਉਹ ਸਮੇਂ ਸਿਰ ਆਪਣੀ ਬਿਜਾਈ ਕਰਕੇ ਆਪਣੀ ਜਿਹੜੀ ਆਮਦਨ ਹੈ ਉਹਨੂੰ ਫਿਰ ਤੋਂ ਦੁਬਾਰਾ ਤੋਂ ਸ਼ੁਰੂ ਕਰ ਸਕਣ।
ਅਸੀਂ ਆਪਣੇ ਵੱਲੋਂ 120 ਏਕੜ ਦੀ ਜ਼ਮੀਨ ਦਾ ਰੱਖ ਰਖਾਵ ਲਿੱਤਾ ਤੇ 250 ਬੋਰੀਆਂ ਜਿਹੜੀਆਂ ਨੇ ਉਹ ਫੀਡ ਦੀਆਂ ਦਿੱਤੀਆਂ। ਇੰਡਸਟਰੀਅਲ ਐਸੋਸੀਏਸ਼ਨ ਹੋਣ ਕਰਕੇ ਗੁਰੂ ਸਾਹਿਬ ਦਾ ਹੁਕਮ ਕਿ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ, ਘਾਲ ਨਾ ਕਰਕੇ ਜਿਹੜੀ ਕਮਾਈ ਹੈ ਉਹਦੇ ਵਿੱਚੋਂ ਜਿਹੜਾ ਦਸਵੰਧ ਕੱਢੇਗਾ ਉਹ ਅਪਰੂਵ ਹੋਏਗਾ। ਮੇਰੇ ਜਿੰਨੇ ਵੀ ਜਿਹੜੇ ਵੀਰ ਜਿਨ੍ਹਾਂ ਨੇ ਸਾਨੂੰ ਦਸਵੰਧ ਦਿੱਤਾ ਉਹਨਾਂ ਦਾ ਧੰਨਵਾਦ, ਮੀਡੀਆ ਦਾ ਧੰਨਵਾਦ ਤੇ Educate Punjab ਪ੍ਰੋਜੈਕਟ ਜਿਹੜਾ ਗਰਾਊਂਡ ਜ਼ੀਰੋ ਤੇ ਕੇਵਲ ਪੜ੍ਹਾਈ ਨਹੀਂ, ਕੇਵਲ ਪਨੀਰੀ ਨਹੀਂ ਸਾਫ਼ ਕਰ ਰਿਹਾ, ਉਹ ਮੁੜ ਸੁਰਜੀਵ ਕਰ ਰਿਹਾ Punjab ਨੂੰ, ਤੇ ਉਹਨਾਂ ਦਾ ਧੰਨਵਾਦ। ਤੇ ਅਸੀਂ ਇਹੋ ਹੀ ਚਾਹਾਂਗੇ ਗੁਰੂ ਮਿਹਰ ਕਰੇ, ਅਸੀਂ ਇਹਨੂੰ ਕਦੀ ਵੀ ਮਦਦ ਨਹੀਂ ਕਹਿ ਸਕਦੇ, ਸਾਡੇ ਵੱਲੋਂ ਸੇਵਾ ਹੈ ਔਰ ਇਹ ਸੇਵਾ ਅਸੀਂ ਜਿੰਨੀ ਕੁ ਹੋ ਸਕੇਗੀ ਅੱਗੋਂ ਵੀ ਜਾਰੀ ਰੱਖਾਂਗੇ।
ਉੱਥੇ Educate Punjab ਪ੍ਰੋਜੈਕਟ ਵੱਲੋਂ ਪਹਿਲੇ ਦਿਨ ਤੋਂ ਹੀ ਬਹੁਤ ਵੱਡੀਆਂ ਸੇਵਾਵਾਂ ਜਾਰੀ ਰੱਖੀਆਂ ਗਈਆਂ ਔਰ ਜਿੱਥੇ ਉਹਨਾਂ ਨੇ ਲੰਗਰਾਂ ਦੀ ਸੇਵਾ ਕੀਤੀ, ਹੜ੍ਹ ਪੀੜਤਾਂ ਦੇ ਰੈਸਕਿਊ ਕਰਨ ਦੀ ਸੇਵਾ ਕੀਤੀ, ਘਰਾਂ ਦੀ ਸੇਵਾ ਕੀਤੀ, ਉੱਥੇ ਪਿਛਲੇ ਦਿਨੀ ਤਕਰੀਬਨ 10 ਕੁ ਦਿਨ ਹਾਲ ਹੋਏ ਨੇ ਕਿ 18 ਦੁਧਾਰੂ ਪਸ਼ੂ ਜਿਹੜੇ ਸਨ ਉਹ ਵੀ ਕਿਸਾਨਾਂ ਨੂੰ ਵੰਡੇ, ਕਿਉਂਕਿ ਕਿਸਾਨਾਂ ਦੇ ਪਸ਼ੂ ਜਿਹੜੇ ਸਨ ਉਹ ਹੜ੍ਹ ਦੇ ਪਾਣੀ ਦੇ ਨਾਲ ਹੜ੍ਹ ਖੜ੍ਹ ਚੁੱਕੇ ਸਨ, ਮਰ ਚੁੱਕੇ ਸਨ ਤੇ ਉਹ ਪਸ਼ੂ ਵੰਡੇ ਗਏ। ਔਰ ਅੱਜ ਇੱਕ ਬਹੁਤ ਵੱਡਾ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ Educate Punjab ਪ੍ਰੋਜੈਕਟ ਵੱਲੋਂ Firozpur ਦੇ ਪਿੰਡਾਂ ਵਾਸਤੇ ਉਪਰਾਲਾ ਕੀਤਾ ਹੈ ਕਿ ਤਕਰੀਬਨ 1 ਕਰੋੜ 60 ਲੱਖ ਰੁਪਏ ਦੇ ਚੈੱਕ ਜਿਹੜੇ ਨੇ ਉਹ ਉਹਨਾਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਵੰਡੇ ਜਾਣੇ ਨੇ ਜਿਨ੍ਹਾਂ ਦੀ ਫਸਲ ਪਾਣੀ ਦੇ ਨਾਲ ਬਰਬਾਦ ਹੋ ਚੁੱਕੀ ਹੈ। ਉਹ 5000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ 1000 ਕਿਸਾਨ ਪਰਿਵਾਰਾਂ ਨੂੰ ਇਹ ਜਿਹੜੇ ਚੈੱਕ ਨੇ ਇਹ ਤਕਸੀਮ ਅੱਜ ਕੀਤੇ ਜਾਣੇ ਨੇ ਕਿ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਖੇਤਾਂ ਵਿੱਚ ਜਿਹੜੀ ਚੀਜ਼ ਦੀ ਮਰਜ਼ੀ ਉਹ ਬਿਜਾਈ ਕਰ ਸਕਦੇ ਨੇ। ਉਹ ਕਣਕ ਬੀਜ ਸਕਦੇ ਨੇ, ਉਹ ਪੱਠੇ ਬੀਜ ਸਕਦੇ ਨੇ ਜਾਂ ਕੋਈ ਹੋਰ ਬਿਜਾਈ ਜੋ ਵੀ ਕਰਨੀ ਚਾਹੁੰਦੇ ਨੇ ਉਹ ਕਰ ਸਕਦੇ ਨੇ।
PTC news ਲਈ Firozpur ਤੋਂ ਸਰਬਜੀਤ ਸਿੰਘ ਦੀ ਰਿਪੋਰਟ।